ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ala।
ਤੂੰ ਥੱਲੇ ਆ ਜਾ।
ਤੇ ਅੱਜ ਆਏ ਹੋਏ ਆ ਭਰਾ ਮੇਰੇ ਸ਼ਰਮੇ ਕੋਲੇ ਤਲਵੰਡੀ ਸਾਬੋ, ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਬਹੁਤ ਸੋਹਣੇ ਟਰੈਕਟਰ ਹੈ ਭਰਾ ਮੇਰੇ, ਤੇ ਸ਼ਰਮੇ ਨਾਲ ਕਰਾਉਂਦੇ ਆ ਗੱਲਬਾਤ।
ਉਰੇ ਆ ਜਾ ਉਰੇ। ਰੇਟ ਦਾ ਨਹੀਂ ਮੈਨੂੰ ਪਤਾ ਬਾਈ, ਤੂੰ ਤਿੰਨੇ ਟਰੈਕਟਰਾਂ ਰੇਟ ਦੱਸ ਦੇ।
ਆ ਜਾਓ ਕਰਾ
ਉਰੇ ਆ।
ਸ਼ਰਮਾ ਜੀ।
ਬਾਈ ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ
ਹੋਰ ਕੀ ਹਾਲ ਹੈ?
ਬਾਈ ਕੀ ਹਾਲ ਆ? ਹੋ ਠੀਕ ਹੋ?
ਜਮਾ ਓਕੇ ਹੈ।
ਪਹਿਲਾਂ ਤਾਂ ਬਾਈ ਜੀ ਧੰਨਵਾਦ ਤੁਹਾਡਾ, ਮਿਹਰਬਾਨੀ। ਇੱਕ ਬੇਨਤੀ ਹੱਥ ਬੰਨ੍ਹ ਕੇ ਵੀਰੇ, ਠੀਕ ਹੈ ਗੱਲ ਹੈ, YouTube ਤੋਂ ਮੈਨੂੰ ਕੁਛ ਨਹੀਂ ਆਉਂਦਾ, ਠੀਕ ਹੈ। ਭੁੱਲਰ ਆ, ਭੁੱਲਰ ਦਾ ਆਪਦਾ ਚੈਨਲ ਆ, ਠੀਕ ਹੈ ਗੱਲ। ਸਾਡੀ ਯਾਰੀ ਦੋਸਤੀ ਆ, ਭਰਾ ਸਾਡਾ, ਅਸੀਂ ਤਾਂ ਬਣਾਉਂਦੇ ਵੀਡੀਓ। ਜਸਪ੍ਰੀਤ ਆ, ਜਸਪ੍ਰੀਤ ਬਿਲਕੁਲ ਵਿਹਲਾ ਹੁੰਦਾ ਸੀ ਤਾਂ ਮੇਰੇ ਨਾਂ ਦਾ ਇਹਨੇ ਬਣਾਇਆ YouTube, ਠੀਕ ਹੈ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਯਾਰ, ਨਹੀਂ ਚੰਗੀ ਲੱਗਦੀ ਵੀਡੀਓ ਨਾ ਮੈਨੂੰ ਕਹਿ ਦਿਆ ਕਰੋ ਬਾਈ ਬਣਾ ਨਾ, ਨਹੀਂ ਬਣਾਉਂਦਾ, ਠੀਕ ਹੈ। ਇੱਕ ਅੰਮ੍ਰਿਤ ਸਿੱਧੂ ਆ, ਮੈਂ ਨਹੀਂ ਜਾਣਦਾ ਕਿੱਥੋਂ ਦਾ ਬਾਈ ਉਹ। ਮੈਂ ਲੈਣ ਲਾਉਣ ਵਾਲੇ ਆ ਕੇ ਮੇਰੇ ਕੋਲ ਕਹਿੰਦਾ ਬਾਈ ਵੀਡੀਓ ਬਣਾਉਣੀ ਹੈ। ਕਹਿੰਦਾ ਬਾਈ ਇੱਕ ਬਲਦੇਵ ਸਿੰਘ ਆ, ਕਹਿੰਦਾ ਬਾਈ ਪਹਿਲਾਂ ਲੱਖ ਰੁਪਇਆ ਕਹਿ ਦਿੰਦੇ ਹੋ ਵੱਧ, ਫੇਰ ਘੱਟ ਆਈ ਜਾਂਦੇ ਹੋ। ਕਹਿੰਦਾ ਬਾਈ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ, ਸਾਨੂੰ ਨਹੀਂ ਮਿਲਦੀ।
ਸਹੀ ਗੱਲ ਹੈ।
ਤੇ ਬਾਈ ਜੀ ਹੁਣ ਮੈਂ ਚਾਰ ਲੱਖ ਤੇ ਪੈਂਤੀ ਹਜ਼ਾਰ ਟਰੈਕਟਰ ਦਾ ਕਿਹਾ ਸੀ ਹੌਲੈਂਡ ਦਾ, ਚੌਦਾਂ ਮਾਡਲ ਦਾ, ਤੇ ਮੈਂ ਤੀਹ ਹਜ਼ਾਰ ਦਾ ਵੀ ਦੇ ਦੂੰਗਾ।
ਹੂੰ
ਕੋਈ ਚਾਰ ਤੀਹ ਦਾ ਬਾਈ ਦੇ ਕੇ ਦਿਖਾਵੇ ਕੋਈ, ਠੀਕ ਹੈ ਗੱਲ ਵੀਰੇ।
ਦੇ ਕੇ ਦਿਖਾਵੇ ਜਮਾਂ ਸਹੀ ਗੱਲ।
ਸਹੀ ਗੱਲ ਹੈ।
ਜੇ ਬਾਈ ਵੀਡੀਓ ਪਾ ਕੇ ਕੋਈ ਗਲਤੀ ਹੋ ਗਈ, ਹੱਥ ਬੰਨ੍ਹ ਕੇ ਮਾਫੀ ਮੰਗਦਾ ਬਾਈ ਤੁਹਾਥੋਂ ਮੈਂ, ਸੌਰੀ, ਠੀਕ ਹੈ ਗੱਲ। ਲੋਕਾਂ ਵਾਂਗੂ ਫੜਾਂ ਤਾਂ ਵੱਜਦੀਆਂ ਨਹੀਂ,
ਹੂੰ ਲੋਕਾਂ ਵਾਂਗੂ ਵਿਚਕਾਰ ਜਾਂ ਨਹੀਂ ਮਾਰਦੇ।
ਠੀਕ ਹੈ ਗੱਲ। ਕਮੈਂਟ ਕਰਨਾ ਵੀਰੇ ਖੁਸ਼ੀ ਨਾ ਕਰੋ। ਪਹਿਲਾਂ ਜਿਹੜਾ ਟਰੈਕਟਰ ਮੈਂ ਦਿਖਾਉਣਾ ਉਹ ਟਰੈਕਟਰ ਪਹਿਲਾਂ ਚਾਰ ਵੀਡੀਓ ਹੋਰ ਦੇਖਿਆ ਕਰੋ, ਉਹਨਾਂ 'ਚ ਰੇਟ ਦੇਖਿਆ ਕਰੋ, ਉਹਦਾ ਸ਼ਾਰਟ ਸਕਰੀਨ ਭੇਜੋ ਕੋਈ ਬਾਈ ਜੀ ਆਹ ਲੈ ਤੇਰੇ ਵਾਲਾ ਮਾਡਲ ਆ, ਆਹ ਸੀ ਸੇਮ ਇੰਨੇ ਦਾ, ਠੀਕ ਹੈ ਜੀ। ਜੇ ਨਹੀਂ ਚੰਗਾ ਚੰਗੀ ਲੱਗਦੀ ਬਾਈ ਨਾ ਦੇਖੋ
ਸਹੀ ਗੱਲ ਹੈ।
ਬੇਫਾਲਤੂ। ਮੈਨੂੰ ਤੁਸੀਂ ਨਹੀਂ ਜਾਣਦੇ ਬਾਈ ਕਿ ਨਹੀਂ, ਪਰ ਮੈਂ ਤੁਹਾਡੇ ਕਰਕੇ ਸ਼ਰਮਾ ਸ਼ਰਮਾ।
ਚਲੋ ਆ ਜੀ, ਦਿਖਾਓ ਫਿਰ ਟਰੈਕਟਰ।
ਜੇ ਕਹੋਗੇ ਵੀਡੀਓ ਨਹੀਂ ਪਾਉਣੀ ਤਾਂ ਨਹੀਂ ਪਾਉਣੀ, ਛੱਡ ਦੇਣਾ, ਕੋਈ ਟੈਨਸ਼ਨ ਨਹੀਂ ਬਾਈ।
ਸਹੀ ਗੱਲ ਹੈ।
ਪਰ ਕਮੈਂਟ ਕਰੋ, ਜਾਇਜ਼ ਕਰੋ, ਬੇਤੁਕੇ ਕਮੈਂਟ ਨਾ,
ਕੰਮ ਦੇ ਕਮੈਂਟ ਕਰੋ ਜਿਹੜੀ ਕੰਮ ਦੀ ਚੀਜ਼ ਪੁੱਛਣੀ।
ਠੀਕ ਹੈ ਨਾ ਗੱਲ ਬਾਈ। ਤੇ ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਬਾਈ ਖਾਂਦੀਆਂ ਨਹੀਂ ਦੇਖ ਦਿੰਦੇ, ਪੈਂਦੀਆਂ ਦੇਖ ਦਿੰਦੇ ਆ। ਬਾਈ ਯਾਰ ਮੈਂ ਚੋਰੀ ਦਾ ਟਰੈਕਟਰ ਮੈਂ ਨਹੀਂ ਵੇਚਦਾ, ਦੋ ਦਿਨ ਦੋ ਨੰਬਰ ਦਾ ਕੰਮ ਮੈਂ ਨਹੀਂ ਕਰਦਾ, ਫਰਾਡ ਮੈਂ ਨਹੀਂ ਕਰਦਾ, ਧੋਖਾ ਕਿਸੇ ਨਾਲ ਮੈਂ ਨਹੀਂ ਕਰਦਾ, ਮੈਂ ਹੱਕ ਦੀ ਕਮਾਈ ਖਾਨਾ, ਮੈਂ ਕੀ ਖਾ ਲੂੰਗਾ ਬਾਈ। ਉਹੀ ਕੱਦੂ ਦੀ ਕੱਦੂ ਦੀ ਦਾਲ ਸਾਡੇ ਘਰੇ ਬਣੀ ਹੁੰਦੀ ਆ, ਉਹੀ ਭਾਈ ਤੁਹਾਡੇ ਬਣੀ ਹੁੰਦੀ ਹੈ।
ਚੱਲ।
ਠੀਕ ਹੈ ਗੱਲ ਬਾਈ।
ਵਿਹਲੇ ਉਹਨਾਂ ਕੋਲੇ ਕੰਮ ਹੀ।
ਅੱਛਾ, ਮੇਰਾ ਘਰ ਵੀ ਜਾਣਦੇ ਹੋ, ਮੇਰਾ ਨੰਬਰ ਵੀ ਬਾਈ ਸ਼ੋਅ ਹੁੰਦਾ ਹਰ ਵੀਡੀਓ ਤੇ।
ਹੂੰ
ਮੈਨੂੰ ਜੇ ਕੋਈ ਤਕਲੀਫ ਆ ਕੇ ਮਿਲ ਲਓ ਬਾਈ ਯਾਰ, ਜੇ ਕੋਈ ਗਲਤੀ ਹੈ ਆਪਾਂ ਬਾਈ ਸੌ ਮਾਰ ਲਓ, ਇੱਕ ਵੀ ਨਹੀਂ ਕਹਿੰਦੇ ਯਾਰ।
ਸਹੀ ਗੱਲ ਆ। ਚੱਲ ਛੱਡੋ ਪਰੇ, ਵਿੱਚ ਹੁੰਦੇ ਇਹ ਜੀ।
ਨਹੀਂ ਬਾਈ ਭੁੱਲਰ, ਗੁੱਸਾ ਆਉਂਦਾ ਯਾਰ।
ਚੱਲ ਫਿਰ ਆਹ ਦਿਖਾ ਅੱਠ ਸੌ ਪਚਵੰਜਾ,
ਇਹ ਆਪਣੇ ਗਵਾਂਢੀਆਂ ਦਾ ਟਰੈਕਟਰ ਆ ਵੀਰੇ, ਪੰਜਾਬ ਨੰਬਰ ਅੱਠ ਸੌ ਪਚਵੰਜਾ, ਦੋ ਹਜ਼ਾਰ ਨੌ ਮਾਡਲ ਆ।
ਅੱਠ ਸੌ ਪਚਵੰਜਾ, ਨੌ ਮਾਡਲ।
ਠੀਕ ਹੈ, ਕਾਫੀ ਟਾਈਮ ਦਾ ਇਹਨਾਂ ਕੋਲ, ਇਹਨਾਂ ਨੂੰ ਫੋਰ ਬਾਈ ਫੋਰ ਦਵਾਤਾ ਸੀ ਆਪਾਂ ਅਰਜਨ।
ਅੱਛਾ, ਠੀਕ ਹੈ।
ਇਹ ਦੋ ਹਜ਼ਾਰ ਨੌ, ਤਿੰਨ ਤੀਹ ਲਿਖਿਆ ਬਾਈ। ਠੀਕ ਹੈ ਗੱਲ।
ਹਾਂ
ਇਹਦੇ ਬਾਰੇ ਮੈਂ ਬਹੁਤਾ ਕਮੈਂਟ ਨਹੀਂ ਕਰਦਾ, ਨਾ ਮੈਂ ਇਹਦੇ ਬਾਰੇ ਬਾਹਲੀ ਹਿੱਕ ਥਾਪੜਾ ਬਾਈ, ਕਿਉਂ ਜ਼ਿਮੀਂਦਾਰ ਟਰੈਕਟਰ ਆ ਇਹ।
ਹੂੰ
ਤਿੰਨ ਤੀਹ ਡਿਮਾਂਡ ਆ, ਤਿੰਨ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇਣਗੇ ਬਾਈ।
ਤਿੰਨ ਦਸ ਦਾ।
ਬਾਕੀ ਓਰੀਜਨਲ ਆ ਸਾਰਾ, ਡੰਡਾ ਫੱਟੀ ਛਤਰੀ ਸਭ ਕੁਝ ਨਾਲ।
ਲਗਾ ਕੋਕਾ ਪੀਸ ਡੀ ਆਈ।
ਤੇ ਉਸ ਤੋਂ ਬਾਅਦ ਆ ਗਿਆ ਬਾਈ ਪਹਿਲੇ ਨਾਂ, ਇਹ ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ, ਚੁਰਾਨਵੇਂ ਮਾਡਲ ਆ, ਗੇਅਰ ਇੰਜ ਦਾ ਓਕੇ ਆ। ਇੱਕ ਲੱਖ ਤੇ ਬਵੰਜਾ ਹਜ਼ਾਰ ਰੇਟ ਆ, ਇੱਕ ਲੱਖ ਤੇ ਬਿਆਲੀ ਹਜ਼ਾਰ ਦਾ ਟਰੈਕਟਰ ਮਿਲ ਜੂਗਾ। ਬਿਆਲੀ ਹਜ਼ਾਰ।
ਪੰਜਾਬ ਨੰਬਰ।
ਜਿਹੜੇ ਟਰੈਕਟਰ ਮੇਰੇ ਅੰਡਰ ਦੇ ਵਿੱਚ ਆ, ਉਹ ਤੁਹਾਨੂੰ ਰੇਟ ਸੁਣ ਕੇ ਪਤਾ ਲੱਗ ਜੂਗੇ ਆ ਸ਼ਰਮੇ ਦੇ ਅੰਡਰ 'ਚ ਟਰੈਕਟਰ ਨੇ।
ਉਹਦਾ ਆ ਗਿਆ।
ਉਹ ਤੋਂ ਬਾਅਦ ਆਸ਼ਾ ਟਰੈਕਟਰ ਆ ਗਿਆ ਬਾਈ। ਇਹ ਵੀ ਟਰੈਕਟਰ ਬਹੁਤ ਸੋਹਣਾ ਤੇ ਟਾਇਰ ਟੂਰ ਚੰਗੇ ਆ ਬਾਈ ਟਰੈਕਟਰ ਦੇ। ਪਿਛਲੇ ਟਾਇਰ ਤਾਂ ਬਾਈ ਜੀ ਨਵਿਆਂ ਵਰਗੀ ਹੈ, ਨੱਬੇ ਪਚਾਨਵੇਂ ਹੈਗੇ ਆ।
ਹੂੰ ਹੂੰ
ਉਹ ਵੈਸੇ ਸੋਹਣਾ ਟਰੈਕਟਰ, ਗੇਅਰ ਇਹਦਾ ਓਕੇ ਆ ਬਾਈ, ਸੈਲਫ ਸਟਾਰਟ ਆ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਿਓ।
ਕੋਕਾ ਪੀਸ
ਤੇ ਤਰਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ, ਇੱਕ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂਗਾ।
ਇੱਕ ਤੀਹ ਦਾ।
ਹਾਂ ਬਾਈ, ਕੀ ਆ
ਲੈ ਪਾਣੀ ਪਿਆ ਅਗਲਾ।
ਆ ਪਿਆ ਬਾਈ।
ਸੋਹਣਾ ਟਰੈਕਟਰ।
ਉਸ ਤੋਂ ਬਾਅਦ ਦੇ ਵਿੱਚ ਫੇਰ ਬਾਈ ਆ ਗਿਆ ਪਚਾਨਵੇਂ ਮਾਡਲ ਆਸ਼ਾ, ਸੋਹਣਾ ਟਰੈਕਟਰ ਆ ਬਾਈ।
ਉਸ ਤੋਂ ਬਾਅਦ ਆ ਗਿਆ ਆਇਸ਼ਰ ਫੇਰ।
ਟਾਇਰ ਲਗਭਗ ਇਹਦੇ ਵੀ ਨਵੇਂ ਹੀ ਆ ਬਾਈ, ਪਿਛਲੇ ਟਾਇਰ ਹੈਗੇ ਬਾਈ ਨੱਬੇ ਪਚਾਨਵੇਂ ਪੈਸੇ ਦੇ।
ਹੂੰ
ਗੇਅਰ ਲਿਫਟ ਇੰਜਨ ਦਾ ਟਰੈਕਟਰ ਓਕੇ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ, ਤੇ ਸੈਲਫ ਸਟਾਰਟ ਆ, ਡੰਡਾ ਫੱਟੀ ਛਤਰੀ ਨਾਲ।
ਹੂੰ ਠੀਕ ਹੈ ਜੀ।
ਠੀਕ ਹੈ, ਡਿਮਾਂਡ ਹੈਗੀ ਆ ਇੱਕ ਲੱਖ ਸੰਤਾਲੀ ਹਜ਼ਾਰ।
ਹੂੰ
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ। ਇੱਕ ਲੱਖ ਤੇ ਸੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਇੱਕ ਲੱਖ ਤੇ ਚਾਲੀ ਹਜ਼ਾਰ ਦਾ ਦੇ ਦੇਣਗੇ। ਬਾਕੀ ਬਾਈ ਮੌਕੇ ਤੇ ਕਾਲ ਕਰ ਲਿਓ ਤੇ ਮੈਂ ਤੁਹਾਨੂੰ ਟਰੈਕਟਰ ਦੇ ਮਾਲਕ ਦਾ ਨੰਬਰ ਵੀ ਦੇ ਦੂੰ।
ਠੀਕ। ਅੱਗੇ ਆ ਗਿਆ ਚੁਤਾਲੀ।
ਉਦੋਂ ਬਾਅਦ ਹੁਣ ਆ ਗਿਆ ਚੁਤਾਲੀ ਤੇ ਹੁਣ ਦੇਖੀ ਚੱਲਦਾ ਮੈਂ।
ਹੂੰ
ਐਕਸਟੀ ਮਾਡਲ ਆ, ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ ਆ, ਪੁਰਾਣਾ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜੂ। ਠੀਕ ਹੈ, ਟਾਇਰ ਹੈਗੇ ਆ ਪਚਾਸੀ ਨੱਬੇ ਪੈਸੇ ਵੀਰੇ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ, ਸਾਰਾ ਓਰੀਜਨਲ ਆ ਵੀਰੇ।
ਹੂੰ ਇਹ ਪੰਜਾਬ ਨੰਬਰ ਹੈ।
ਪੰਜਾਬ ਨੰਬਰ।
ਹੂੰ
ਪੰਜ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ।
ਪੰਜ ਪੈਂਹਠ ਦਾ।
ਹਾਂਜੀ। ਉਸ ਤੋਂ ਬਾਅਦ ਆ ਗਿਆ ਆਸ਼ਾ ਟਰੈਕਟਰ, ਦੋ ਹਜ਼ਾਰ ਗਿਆਰਾਂ ਮਾਡਲ ਆ, ਹਰਿਆਣਾ ਨੰਬਰ ਆ, ਟਾਇਰ ਪਿਛਲੇ ਬਿਲਕੁਲ ਨਵੇਂ ਆ, ਜੇ ਕੇ ਸੋਨਾ ਨੰਬਰ ਇੱਕ ਦੇ, ਸਾਰਾ ਓਰੀਜਨਲ ਆ, ਠੀਕ ਆ।
ਦੋ ਹਜ਼ਾਰ ਗਿਆਰਾਂ ਮਾਡਲ,
ਗੇਅਰ ਇੰਜਨ ਦਾ ਓਕੇ, ਚਲਾ ਕੇ ਤਸੱਲੀ ਕਰਕੇ ਆਪਦੀ ਲੈ ਜਿਓ। ਇੱਕ ਪਚੱਤਰ ਡਿਮਾਂਡ ਆ, ਟਰੈਕਟਰ ਦੇ ਦਾਂ ਇੱਕ ਲੱਖ ਤੇ ਪੈਂਹਠ ਹਜ਼ਾਰ।
ਇੱਕ ਪੈਂਹਠ ਦਾ।
ਹਾਂਜੀ। ਉਸ ਤੋਂ ਬਾਅਦ ਆ ਗਿਆ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ, ਪਚਵੰਜਾ ਐਚਪੀ ਆ ਇਹ, ਡੰਡਾ ਫੱਟੀ ਹੁੱਕ ਨਾਲ ਹੀ ਆ, ਸੈਲਫ ਸਟਾਰਟ ਆ, ਗੇਅਰ ਇੰਜਨ ਦਾ ਓਕੇ ਆ ਬਾਈ।
ਨਿਊ ਹੋਲੈਂਡ।
ਚਾਰੇ ਟਾਇਰ ਐਮਆਰਐਫ ਦੇ ਆ, ਪਿਛਲੇ ਟਾਇਰ ਹੈਗੇ ਪਚਾਸੀ ਪਚਾਸੀ ਨੱਬੇ ਪੈਸੇ।
ਘੋੜਾ ਵੈਂਪਰ ਆ।
ਚਲਾ ਕੇ ਆਪਦੀ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ ਬਾਈ।
ਇਹਦੀ ਸ਼ਰਮਾ ਛਤਰੀ।
ਛਤਰੀ ਹੈ ਨਹੀਂ, ਠੀਕ ਹੈ ਗੱਲ, ਬਿਨਾਂ ਛਤਰੀ ਤੋਂ ਰੇਟ ਬੋਲੂਗਾ ਵੀਰੇ। ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ ਆ, ਐਨਓਸੀ ਦਾ ਖਰਚਾ ਮੇਰਾ ਹੋਊਗਾ, ਬੀਮਾ ਤੇ ਨਾ ਕਰਾਉਣ ਦਾ ਖਰਚਾ ਜਿਹੜਾ ਲਊਗਾ ਉਹਦਾ ਹੋਊ।
ਹਾਂਜੀ, ਠੀਕ ਹੈ ਜੀ।
ਦਸ ਗਿਆਰਾਂ ਹਜ਼ਾਰ ਰੁਪਇਆ ਭਾਈ ਤੁਹਾਡਾ ਖਰਚਾ ਆਊਗਾ ਜਿਹੜਾ ਲਊਗਾ ਬਾਈ ਇਹਨੂੰ।
ਹਾਂਜੀ।
ਚਾਰ ਪਚੱਤਰ ਟੌਪ ਮਾਡਲ ਆ, ਚਾਰ ਪਚੱਤਰ ਰੇਟ ਆ, ਇੱਕੋ ਰੇਟ ਕਹੂੰਗਾ ਚਾਰ ਲੱਖ ਤੇ ਪੈਂਤੀ ਹਜ਼ਾਰ।
ਟੌਪ ਮਾਡਲ। ਚਾਰ ਪੈਂਤੀ।
ਤੇ ਹੁਣ ਕੋਈ ਦੇ ਦੂ ਇੰਨੇ ਦਾ ਚੌਦਾਂ ਮਾਡਲ?
ਨਹੀਂ ਦਿੰਦਾ,
ਬਾਰਾਂ ਮਾਡਲ ਵੀ ਕੀ ਜਾਂਦੇ ਆ ਸਾਢੇ ਚਾਰ ਤੋਂ ਪਲੱਸ ਬਾਈ ਯਾਰ।
ਸਹੀ ਗੱਲ।
ਹੁਣ ਦੱਸ ਸ਼ਰਮਾ ਕਿੱਥੇ ਮਾੜਾ? ਜਿਹੜੇ ਆਪਦੇ ਆਪਦੇ ਅੰਡਰ ਜਾਣਾ ਟਰੈਕਟਰ, ਉਹ ਤਾਂ ਤਾਂ ਮੈਂ ਮਾਨਤਨ ਕਰ ਦੇਣਾ ਉਹਨਾਂ ਟਰੈਕਟਰ।
ਬੈਠੇ ਕਮੈਂਟ ਕਰੀ ਜਾਂਦੇ ਆ ਉਹ।
ਚਲੋ ਕੋਈ ਗੱਲ ਨਹੀਂ ਕਰਨੇ ਬਾਈ, ਬਾਬੇ ਨਾਨਕ ਨੂੰ ਨਹੀਂ ਬਖਸ਼ਿਆ।
ਆਸਾ ਆ ਗਿਆ।
ਆਸ਼ਾ ਦੋ ਹਜ਼ਾਰ ਅੱਠ ਮਾਡਲ ਆ, ਠੀਕ ਆ, ਆਪਦੀ ਤਸੱਲੀ ਕਰਕੇ ਲੈ ਜਿਓ ਬਾਈ, ਚਲਾ ਕੇ ਆਪਦੀ ਬਾਹ ਕੇ ਹਨਾ।
ਹੂੰ ਹੂੰ
ਤੇ ਇੱਕ ਲੱਖ ਛਿਆਲੀ ਹਜ਼ਾਰ ਡਿਮਾਂਡ ਆ, ਇੱਕ ਲੱਖ ਸੈਂਤੀ ਅਠੱਤੀ ਹਜ਼ਾਰ ਦਾ ਬਣ ਜੂ ਬਾਈ, ਪੈਂਤੀ ਹਜ਼ਾਰ ਦਾ ਹੀ ਬਣ ਜੂ ਬਾਈ।
ਹੂੰ ਹੂੰ
ਉਸ ਤੋਂ ਬਾਅਦ ਆ ਗਿਆ ਚਾਰ ਸੌ ਪਚੱਤਰ, ਠੀਕ ਹੈ ਗੱਲ, ਮਾਡਲ ਹੈਗਾ ਜੀ ਪਚਾਨਵੇਂ।
ਡੀ ਆਈ
ਇਹ ਡਬਲ ਕਲੱਚ ਆ ਨਾ ਬਾਈ, ਇਹ ਸਿੰਗਲ ਕਲੱਚ ਦੇ ਵਿੱਚ ਆ। ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਆ, ਇੱਕ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂ। ਬਾਕੀ ਬਾਈ ਜਿਹੜੇ ਰੇਟ ਬੋਲਦਾ ਮੈਂ, ਚੁਤਾਲੀ ਦਾ ਹੋ ਗਿਆ, ਛੱਤੀ ਤੀਹ ਦਾ ਹੋ ਗਿਆ, ਉਹ ਮੇਰੇ ਅੰਡਰ 'ਚ ਆ, ਠੀਕ ਹੈ।
power steering, power steering.
ਇਹ ਜਿਹੜੇ ਬਾਕੀ ਟਰੈਕਟਰ ਆ, ਇਹ ਟਰੈਕਟਰ ਫੋਨ ਤੇ ਤੁਹਾਨੂੰ ਸਹੀ ਰੇਟ ਫੋਨ ਤੇ ਪਤਾ, ਠੀਕ ਹੈ।
ਹਾਂ ਸ਼ਰਮਾ,
ਮੈਂ ਵੱਧ ਵੀ ਬੋਲ ਸਕਦਾ ਕਿ ਉਹ ਮੇਰੇ ਟਰੈਕਟਰ ਨਹੀਂ ਹੈਗੇ।
ਮੈਂ ਪਾਵਰ ਬੋਲੀ ਜਾਂਦਾ, ਪਾਵਰ ਹੈ
ਕੀ ਪਾਵਰ ਆ ਉਹ ਪਤੰਦਰਾ ਇਹ ਸਾਹ ਮਸਾਂ ਲੈਂਦੇ ਆ।
ਡੀ ਆਈ।
ਉਦੋਂ ਬਾਅਦ ਫੇਰ ਇੱਕ ਆਸ਼ਾ ਟਰੈਕਟਰ ਆ ਗਿਆ, ਅਠਾਨਵੇਂ ਮਾਡਲ ਆ, ਗੇਅਰ ਇੰਜਨ ਦਾ ਓਕੇ ਆ, ਸੈਲਫ ਸਟਾਰਟ ਆ, ਡੰਡਾ ਫੱਟੀ ਛਤਰੀ ਹੈਗੀ, ਸੈਲਫ ਸਟਾਰਟ ਆ ਯਾਰ।
ਹੂੰ। ਸੈਲਫ ਆ, ਵੈਰੀ ਗੁੱਡ।
ਤੇ ਕੰਟਰੋਲ ਲਿਫਟ ਦੇ ਵਿੱਚ ਆ, ਜਿੰਨਾ ਕਹੇਗਾ ਉਨਾ ਕੁ ਰੀਜਨ ਵਾਲਾ ਬਾਈ।
ਹਾਂ, ਬੈਟਰੀ ਨਵੀਂ, ਨਾਲ ਹੀ ਹੁੱਕਾ ਲਈ ਫਿਰਦਾ ਬਾਈ।
ਇਹ ਅਠਾਨਵੇਂ ਅਠਾਨਵੇਂ ਮਾਡਲ ਆ ਸ਼ਾਇਦ, ਅਠਾਨਵੇਂ ਨੜਿਨਵੇਂ ਮਾਡਲ ਆ।
ਹੂੰ
ਇਹਦਾ ਰੇਟ ਲਿਖਿਆ ਨਹੀਂ ਹੈਗਾ ਇਸਦੇ। ਇਹ ਟਰੈਕਟਰ ਦੇਣਾ ਇੱਕ ਲੱਖ ਤੇ ਪੰਜ ਹਜ਼ਾਰ ਦਾ।
ਠੀਕ ਆ।
ਉਸ ਤੋਂ ਬਾਅਦ ਆ ਗਿਆ ਚੁਤਾਲੀ।
ਚੁਤਾਲੀ ਸ਼ਿਵਰਾਜ ਦਸ ਮਾਡਲ,
ਚੁਤਾਲੀ ਮਾਡਲ ਕਿਹੜਾ ਇਹ?
ਦਸ
ਦੋ ਹਜ਼ਾਰ ਦਸ ਮਾਡਲ ਆ। ਟਾਇਰ ਪਿਛਲੇ ਬਾਈ ਨੱਬੇ ਪਚਾਨਵੇਂ ਪੈਸੇ ਆ।
ਨਵੇਂ ਨਵੇਂ ਵਰਗੇ ਆ।
ਕੰਪਨੀ ਹੈਗੀ ਆ ਐਮ ਆਰ ਐਫ ਦੇ ਆ ਹਨਾ।
ਹੂੰ
ਮੂਰਲੇ ਹੈਗੇ ਆ ਬਿਰਲਾ ਦੇ। ਬਾਕੀ ਰੀਜਨਲ ਆ ਬਾਈ ਸਾਰਾ ਟਰੈਕਟਰ ਹਨਾ।
ਹੂੰ
ਡਬਲ ਕਲੱਚ ਦੇ ਵਿੱਚ ਆ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਸੋਹਣਾ ਟਰੈਕਟਰ ਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ।
ਪੂਰਾ ਸੋਹਣਾ ਟਰੈਕਟਰ ਆ।
ਤਿੰਨ ਲੱਖ ਤੇ ਵੀਹ ਹਜ਼ਾਰ ਲਿਖਿਆ, ਬਾਹਰ ਪੰਪ ਆ ਇਹਦਾ ਹੈ।
ਤਿੰਨ ਵੀਹ, ਤਿੰਨ ਵੀਹ।
ਪੂਰੇ ਤਿੰਨ ਲੱਖ ਰੁਪਏ ਦਾ ਟਰੈਕਟਰ ਮਿਲ ਜੂ, ਬਾਕੀ ਬਾਈ ਮੌਕੇ ਤੇ ਦੇਖਾਂਗੇ।
ਅੱਗੇ ਆ ਗਿਆ ਭਰਾ ਮੇਰੇ ਕੋਕਾ ਵੀ ਤੇਤੀ ਦਸ, ਬਹੁਤ ਫੋਨ ਆਉਂਦੇ।
ਇਹਨੂੰ ਬੜੇ ਆ ਲੈ ਬਾਈ, ਇਹਦੇ ਬਾਰੇ ਬੜੇ ਫੋਨ ਆਏ ਸੀ ਮੈਨੂੰ, ਇਹਦੇ ਬਾਰੇ ਬੜੇ ਫੋਨ ਆਏ ਸੀ।
ਆ ਖੜਾ ਫਿਰ ਲੈ ਜਾਓ।
ਠੀਕ ਹੈ ਗੱਲ, ਜੇ ਕਿਸੇ ਨੂੰ ਚਾਹੀਦਾ ਬਾਈ ਦੱਸ ਦਿਓ।
ਦੋ ਹਜ਼ਾਰ ਦੋ ਮਾਡਲ ਹੈ ਨਾ ਸ਼ਰਮਾ,
ਠੀਕ ਹੈ, ਟਰੈਕਟਰ ਖੈਰ ਸੋਹਣਾ ਵੀਰੇ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਸੈਲਫ ਸਟਾਰਟ ਆ।
ਸੋਹਣਾ ਸਾਰਾ।
ਨੰਬਰ ਇਹਦਾ ਪੰਜਾਬ ਜਾਂ ਹਰਿਆਣਾ ਹੋਊਗਾ। ਠੀਕ ਹੈ, ਕੱਲਾ ਐਫੀਏਟ ਮਿਲੂ ਇਹਦਾ। ਇੱਕ ਲੱਖ ਪਚੱਤਰ ਹਜ਼ਾਰ ਡਿਮਾਂਡ ਆ, ਇੱਕ ਲੱਖ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂ, ਬਾਕੀ ਮੌਕਾ ਦੇਖਾਂਗੇ।
ਹੂੰ ਬਾਕੀ ਸਾਰਾ ਓਰੀਜਨਲ ਪਿਆ ਹਨਾ ਸ਼ਰਮਾ, ਸਾਰਾ ਜਮਾ ਸੋਹਣਾ ਟਰੈਕਟਰ।
ਹਾਂਜੀ ਹਾਂਜੀ, ਸਾਰਾ ਓਰੀਜਨਲ ਸੋਹਣਾ ਟਰੈਕਟਰ ਖੈਰ ਬਾਈ।
ਉਹ ਦੇਖੋ ਯਾਰ ਤੁਸੀਂ, ਆ ਜਮਾ ਚਮਕਦੀ ਆ ਸ਼ੀਸ਼ੇ ਵਾਂਗੂ।
ਹਾਂ, ਉਸ ਤੋਂ ਬਾਅਦ ਆ ਗਿਆ ਮੈਸੀ ਮਹਾਸ਼ਕਤੀ।
ਇਹ ਤੋਂ ਆ ਗਿਆ ਮੈਸੀ। ਇਹ ਰਾਜਸਥਾਨ, ਆਪਣੇ ਰਾਜਸਥਾਨ ਸੀ, ਪਾਕਿਸਤਾਨ ਚ ਬੜੇ ਚੱਲਦੇ ਹੈ ਨਾ ਇਹ ਜੀ।
ਉਹ ਆਪਣੇ ਵਾਲਾ ਮੈਸੀ ਨਹੀਂ ਹੈਗਾ ਉਧਰ, ਉਹ ਮੈਸੀ ਹੋਰ ਆ, ਉਹ ਤਕੜੇ ਵਾਲਾ ਬਾਈ, ਬਹੁਤ ਤਕੜੇ ਵਾਲੇ ਆ, ਹਾਊਸ ਪਾਵਰ ਵਾਲੇ ਨੇ ਉਹ।
ਹਾਂ, ਉਹ ਤਾਂ ਆਹੀ ਆ ਉਹ ਉਧਰ ਯਾਰ ਸ਼ਰਮਾ ਰੇਟ ਵੀ ਬਾਹਲਾ ਯਾਰ
ਹਾਂ, ਕਾਹਦਾ ਬਾਈ?
ਆ ਟਰੈਕਟਰਾਂ ਦਾ, ਪੈਂਤੀ ਪੈਂਤੀ ਲੱਖ ਦੇ ਨਵੇਂ,
ਉਹ ਬਾਈ ਆਪਣਾ ਇੱਕ ਰੁਪਿਆ, ਉਹਨਾਂ ਦੇ ਦੋ ਰੁਪਈਏ ਆ।
ਫੇਰ ਵੀ ਬਾਹਲਾ ਹੈ।
ਆਪਣੇ ਨਾਲੋਂ ਉਹਨਾਂ ਦੀ ਕਰੰਸੀ ਅੱਧੀ ਹੈ ਨਾ, ਆਪਾਂ ਉਹਨਾਂ ਦੇ ਪੈਸੇ ਦੇ ਕੇ ਹਿੱਲ ਜਾਂਦੇ ਆ ਹੈਨਾ।
ਹੂੰ ਹੂੰ
ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ, ਦੋ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ। ਟਰੈਕਟਰ ਸੋਹਣਾ ਖੈਰ, ਚਲਾ ਕੇ ਸੱਤ ਮਾਲ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ।
ਮਾਡਲ ਸੱਤ ਹੈ ਇਹ? ਠੀਕ ਹੈ ਜੀ,
ਠੀਕ ਹੈ ਗੱਲ।
ਸੋਹਣਾ ਟਰੈਕਟਰ।
ਤੇ ਚੌੜੇ ਹਿੱਸੇ ਦੇ ਵਿੱਚ ਆ ਇਹ, ਤੇ ਨਹੀਂ ਦੂਜਾ ਹੁੰਦਾ ਮੈਸੀਆਂ ਦੇ ਆ, ਦੇਖੀ ਚੌੜਾ ਹਿੱਸਾ ਇਹਦਾ।
ਹੂੰ ਇੱਧਰ ਹੂੰ
ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਸੱਤ ਸੌ ਚੁਤਾਲੀ
ਇਹ ਵੀ ਸੋਹਣਾ ਟਰੈਕਟਰ।
ਟਰੈਕਟਰ, ਦੋ ਹਜ਼ਾਰ ਮਾਡਲ ਆ ਤੇ ਟਾਇਰ ਹੈਗਾ ਭੁੱਲਰ ਸਾਹਿਬ ਪਚੱਤਰ ਕੁ ਪੈਸੇ ਹਨਾ।
ਹੂੰ
ਤੇ ਬਾਕੀ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਇਓ ਵੀਰੇ, ਮੈਂ ਕਿਸੇ ਟਰੈਕਟਰ ਦੇ ਵਿੱਚ ਨਹੀਂ ਵੜਿਆ।
ਹੂੰ
ਦੋ ਤੀਹ ਡਿਮਾਂਡ ਆ ਭੁੱਲਰ।
ਹੂੰ
ਜਸਪ੍ਰੀਤ ਚਾਰੇ ਪਾਸੋਂ ਟਰੈਕਟਰ ਦਿਖਾ ਦਿਆ ਕਰ ਭਰਾ ਮੇਰਾ, ਫਿਰ ਮੈਥੋਂ ਬਾਈ ਕਹਿੰਦੇ ਹੁੰਦੇ ਆ ਕਿ ਯਾਰ ਰੇਟ ਕੀ ਲਿਖਿਆ ਸੀ?
ਸੋਹਣਾ ਟਰੈਕਟਰ।
ਦੋ ਤੀਹ ਲਿਖਿਆ ਸੀ।
ਦੋ ਤੀਹ।
ਦੇ ਦੇਣਗੇ ਯਾਰ ਦੋ ਲੱਖ ਦਸ ਹਜ਼ਾਰ ਰੁਪਏ ਦਾ। ਬਾਕੀ ਬਾਈ ਜੀ ਮੌਕਾ ਦੇਖਾਂਗੇ ਹਨਾ,
ਦੋ ਦਸ। ਹੂੰ
ਕੀ ਗੱਲਬਾਤ ਹੁੰਦੀ ਆ।
ਇਦੋਂ ਬਾਅਦ ਆ ਗਿਆ ਝੋਟਾ,
ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ ਅਠਾਰਾਂ ਮਾਡਲ ਆ, ਚਾਰੇ ਟਾਇਰ ਨਵੇਂ ਮੂਹਰਲੇ ਕੀ ਇੱਕੇ ਦਿਨ ਪਾਏ ਹੋਏ ਆ।
ਨਵੇਂ ਟਾਇਰ ਮੂਹਰਲੇ। ਅੱਛਾ,
ਪਿਛਲੇ ਟਾਇਰ ਪੰਦਰਾਂ ਵਾਲੇ ਟਾਇਰ ਆ ਭੁੱਲਰ, ਆਹ ਦੇਖ
ਅਰੇ ਬਾਈ, ਹਾਂ, ਪੰਦਰਾਂ ਵਾਲੇ, ਹਾਂ,
ਪਿਛਲੇ ਪੰਦਰਾਂ ਵਾਲੇ ਟਾਇਰ ਆ, ਚਾਰੇ ਐਮ ਆਰ ਐਫ ਦੇ ਆ।
ਪੰਦਰਾਂ ਨੌ
ਠੀਕ ਹੈ, ਕੋਈ ਕਹਿ ਦਿੰਦੇ ਨਾ ਅੱਠ ਪਲਾਈ ਆ, ਇੱਥੇ ਮਾਰ ਮਾੜਾ ਕੈਮਰਾ,
ਬਾਰਾਂ,
ਕਹਿੰਦਾ ਨਾ ਅੱਠ ਪਲਾਈ ਆ ਬਾਈ, ਇਹ ਨਾ ਬਾਰਾਂ ਪਲਾਈ ਦੇ ਆ ਬਾਈ।
ਹੂੰ ਪੰਦਰਾਂ ਨੌ ਅਠਾਈ।
ਠੀਕ ਹੈ, ਗੇਅਰ ਇੰਜਨ ਦਾ ਓਕੇ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ। ਪੰਜਾਬ ਨੰਬਰ ਦੇ ਵਿੱਚ ਆ, ਪਾਵਰ ਸਟੀਅਰਿੰਗ ਆ। ਠੀਕ ਹੈ, ਸਾਰਾ ਸਮਾਨ ਆ, ਡੰਡਾ ਫੱਟੇ ਛਤਰੀ, ਸੈਲਫ ਸਟਾਰਟ ਆ, ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਹੈ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਕਾਗਜ਼ ਪੱਤਰਾਂ ਦੀ ਫੁੱਲ ਦੇ ਬੈਗ। ਠੀਕ ਹੈ ਜੀ।
ਰੇਟ ਕੀ ਲਿਖਿਆ ਜਾਂ ਪੰਜ ਸੱਤਰ ਲਿਖਿਆ ਕਿ ਅੱਸੀ ਲਿਖਿਆ? ਹੂੰ ਪੰਜ ਸੱਤਰ, ਪੰਜ ਸੱਤਰ ਲਿਖਿਆ ਜੀ।
ਕਿੰਨਾ ਲਿਖਿਆ?
ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਪੈਂਤੀ ਹਜ਼ਾਰ ਦਾ।
ਪੰਜ ਸੱਤਰ, ਅਠਾਰਾਂ ਮਾਡਲ ਹੈ।
ਸੇਠ ਜੀ ਆਉਂਗੇ ਇੱਕ ਮਿੰਟ, ਆਪਾਂ ਨਾ ਦੁਬਾਰੇ ਦੋ ਟਰੈਕਟਰ ਕਲੀਅਰ ਕਰਾਂਗੇ, ਕਿਉਂ ਮੈਂ ਕਲੀਅਰ ਨਹੀਂ ਹੋਈ ਮੈਥੋਂ, ਕਿਉਂ ਮੈਂ ਕੁਛ ਕਿਹਾ ਕਿਉਂ ਮੇਰੇ ਹੈ ਹੀ ਨਹੀਂ, ਪਰ ਇੱਕ ਮਿੰਟ ਹੀ ਨਿਬੇੜਦਾ।
ਹੂੰ ਵੀਡੀਓ ਬੜੀ ਲੰਮੀ ਬਣੀ ਜਾਂਦੀ ਹੈ, ਵੀਡੀਓ ਲੰਮੀ ਬੜੀ ਬਣੀ ਜਾਂਦੀ।
ਬਾਬੂ ਜੀ ਕੀ ਹਾਲ ਆ? ਹੋਰ ਠੀਕ ਹੋ? ਇਹ ਟਰੈਕਟਰ ਦਾ ਨੰਬਰ ਕਿੱਥੋਂ ਦਾ? ਮੇਸੀ ਦਾ H R number, ਐਫ ਅੱਠ ਦੀ ਵਿਕੂਗਾ ਇਹ ਤਾਂ, ਇਹਨੂੰ ਤਾਂ ਮਿਲਣੀ ਨਹੀਂ ਜੀ।
Haryana number. ਹਾਂਜੀ ਹਾਂਜੀ ਹਾਂਜੀ।
ਕਿੰਨੇ ਪੈਸਿਆਂ ਦਾ? ਚਾਰ ਦੋ ਪੰਤਾਲੀ ਲਿਖਿਆ ਤੁਸੀਂ,
ਆਪਾਂ ਛੱਡ ਦਿਆਂਗੇ ਸੀ ਦੋ ਪੱਚੀ ਦਾ।
ਸਵਾ ਦੋ ਲੱਖ, ਦੋ ਲੱਖ ਵੀਹ ਹਜ਼ਾਰ ਦਾ ਦੇ ਦੇਈਏ।
ਹਾਂਜੀ, ਦੇ ਦਿਓ, ਦੇ ਦਿਓ।
ਲੈ ਬਾਈ ਸੌਰੀ, ਪਹਿਲਾਂ ਵਾਲੇ ਵਾਸਤੇ ਮੈਨੂੰ ਰੇਟ ਨਹੀਂ ਪਤਾ ਸੀ ਇਹਨਾਂ ਦਾ। ਦੋ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਲੈ ਜਾਓ, ਮਾੜਾ ਨਹੀਂ ਬਾਈ, ਸੱਤ ਮਾਡਲ। ਤੇਤੀ ਵੀ ਤੁਹਾਡਾ ਨਾ,
ਹਾਂਜੀ, ਦੇਸੀ ਆਪਣਾ।
ਤੇਤੀ ਬਾਈ ਦੋ ਹਜ਼ਾਰ ਦੋ ਮਾਡਲ ਸੀ। ਇਹ ਵੀ ਹਰਿਆਣਾ ਨੰਬਰ, ਇਹ ਵੀ ਹਰਿਆਣਾ ਨੰਬਰ, ਇਹ ਪੰਜਾਬ ਆ, ਇਹ ਪੰਜਾਬ ਨੰਬਰ ਹੈ ਵੀਰੇ।
ਹਾਂਜੀ, ਨਾ ਪੰਜਾ ਇਹ ਪੰਜਾਬ ਹੋ। ਹਾਂ, ਪੰਜਾਬ।
ਇੱਕ ਪਚੱਤਰ ਰੇਟ ਆ, ਕਿੰਨੇ ਦਾ? ਇੱਕ ਲੱਖ
ਇਹ ਆਪਾਂ ਦੇ ਇੱਕ ਪਚਵੰਜਾ ਦਾ।
ਨਾ, ਡੇਢ ਲੱਖ ਰੁਪਏ ਦਾ ਮੈਂ ਕਹਿ ਤਾ ਪਹਿਲਾਂ ਵਾਲੀ ਵੀਡੀਓ 'ਚ,
ਨਾ, ਇੱਕ ਪਚਵੰਜਾ ਦਾ। ਚੱਲ ਕਾਇਦਾ ਤਾਂ ਲੈ ਲੈ।
ਡੇਢ ਲੱਖ ਰੁਪਏ ਦਾ ਲੈ ਜਾਊਗਾ।
ਫੋਨ ਨੰਬਰ ਬੋਲ।
ਮੋਬਾਈਲ WhatsApp number ਹੈ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਅਠਾਸੀ ਪੰਤਾਲੀ ਇੱਕ ਪੰਤਾਲੀ। ਦੱਬ ਕੇ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ। Bhullar Talwandi Sabo ਵਾਲਾ, ਸ਼ਰਮਾ ਤਲਵੰਡੀ ਸਾਬੋ ਵਾਲਾ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।